ਬਾਈ।
ਹਾਂ।
ਇੱਕ ਨਾ ਯਾਰ ਥੋੜੇ ਦਿਨ ਨਹੀਂ ਪੈਂਦੇ ਪੰਜਾਬ ਚ ਲਾ ਲਾ ਜਾਂ ਕੋਈ ਨਾ ਕੋਈ ਗੱਲ ਲਾ ਲਾ, ਕੋਈ ਮੁੰਡਾ ਜਾਂ ਕੋਈ ਜਾਣ ਕੇ ਜਾਂ ਕਿਵੇਂ ਵੀ ਕਿਸੇ ਨਾ ਕਿਸੇ ਦੀ ਵੀਡੀਓ ਲੀਕ ਹੁੰਦੀ ਰਹਿੰਦੀ ਹੈ।
ਹਾਂ ਹੂੰ
ਇਹ ਟੌਪਿਕ ਹਰ ਦੂਜੇ ਮਹੀਨੇ ਜਾਂ ਇਹ ਇੱਕ ਦੋ ਮਹੀਨੇ ਬਾਅਦ ਇਹ ਹੈ।
ਆਉਂਦਾ ਇੱਕ ਡੇਢ ਦੋ ਮਹੀਨੇ ਪੈਂਦੇ ਨਹੀਂ ਹੈਗੇ, ਇਹ ਚੀਜ਼ ਆਉਂਦੀ ਆਉਂਦੀ ਹੈ।
ਆ ਰੀਸੈਂਟਲੀ ਇੱਕ ਕੀ ਨਾਂ ਲਾਉਣਾ, ਕੀ ਫੋਟੋ ਲਾਉਣੀ ਕਿਸੇ ਦੀ, ਸਭ ਦਾ ਸਭ ਨੂੰ ਪਤਾ ਹਨਾ।
ਨਾ ਤਾਂ ਆਪਾਂ ਆਪਣਾ ਫੋਟੋ ਲਾਈਏ ਕਿਸੇ ਕੁੜੀ ਦੀ, ਨਾ ਆਪਾਂ ਨਾਮ ਲਈਏ, ਤੇ ਸਾਰਿਆਂ ਨੂੰ ਪਤਾ ਵੀ ਰੀਸੈਂਟਲੀ ਹੁਣ ਕਿਹਦੀ ਵੀਡੀਓ ਲੀਕ ਹੋਈ ਆ, ਹਨਾ, ਇਹ ਚੀਜ਼ ਨੂੰ।
ਹਾਂ, ਤੇ ਗੱਲ ਇਹ ਆ ਵੀ ਕਿਉਂ ਯਾਰ, ਹਰ ਇੱਕ ਦੀ ਪਰਸਨਲ ਲਾਈਫ ਹੁੰਦੀ ਆ, ਤੂੰ ਚੱਕ ਕੇ ਵੀਡੀਓ ਲੀਕ ਕਰਤੀ, ਕਿੱਡਾ ਕੁ ਹੁਣ ਤੂੰ ਬਦਮਾਸ਼ ਜਾਂ ਬਹਾਦਰ ਬਣ ਗਿਆ, ਤੇਰੀਆਂ ਕਿੰਨੀਆਂ ਵੀਡੀਓਆਂ ਸਾਹਮਣੇ ਆ ਗਈਆਂ, ਰੋੜੇ ਮਾਰਦਾ ਜਾ ਕੇ।
ਹਨਾ, ਉਹ ਚੀਜ਼। ਫਿਰ ਇੱਕ ਦੂਜੀ ਗੱਲ ਆ ਪੰਜਾਬੀ, ਉਹ ਇੱਕ ਇੱਥੇ ਹੁਣ ਜਿੰਨ- ਅਸੀਂ ਹੁਣ ਸੋਸ਼ਲ ਮੀਡੀਆ ਤੇ ਕੰਮ ਕਰ ਮਤਲਬ ਹੈਗਾ ਸਾਡਾ, ਹਨਾ, ਟੱਚ, ਜਿੰਨੇ ਵੀ ਸਾਨੂੰ ਲੋਕ ਜਾਣਦੇ ਨੇ। ਜੇ ਮਾਂ ਦਾ ਦੁੱਧ ਪੀਤਾ ਔਰ ਜੇ ਇੱਕ ਪਿਓ ਦੇ ਹੈਗੇ ਤੁਸੀਂ, ਤੁਸੀਂ ਇਸ ਤੋਂ ਬਾਅਦ ਨਾ ਸੋਸ਼ਲ ਮੀਡੀਆ ਤੇ ਉਹ ਲਿੰਕ ਮੰਗਣਾ ਉਹ ਉਹ ਵੀਡੀਓ ਦਾ, ਨਾ ਤੁਸੀਂ ਕੋਈ ਲਿੰਕ ਓਪਨ ਕਰਨਾ, ਨਾ ਉਹ ਕੁੜੀ ਦੀ ਫੋਟੋ ਲਾਉਣੀ ਹੈ ਸੋਸ਼ਲ ਮੀਡੀਆ ਤੇ। ਜਿੰਨਾ ਹੋ ਸਕੇ ਗੱਲ ਨੂੰ ਦੱਬ ਲਓ ਤੇ ਨਾ ਹੀ ਕੋਈ ਗੱਲ ਕਰੋ ਇਹ ਤੇ, ਠੀਕ ਹੈ?
ਜੇ ਕਿਸੇ ਕੋਲ ਆਉਂਦੀ ਵੀ ਆ, ਉਹਨੂੰ ਡਿਲੀਟ ਕਰ ਦੋ, ਸ਼ੇਅਰ ਨਾ ਕਰੋ।
ਉਹਨੂੰ ਉਹਨੂੰ ਸ਼ੇਅਰ ਨਾ ਕਰੋ, ਉਹਨੂੰ ਫਾਰਵਰਡ ਨਾ ਕਰੋ।
ਐਵੇਂ ਉਹ ਮੁੰਡੇ ਨੇ ਇੰਨੀ ਬਦਨਾਮੀ ਕਰਤੀ ਤੇ।
ਉਹ ਉਹ ਜੇ ਕਿਤੇ ਜੇ ਕਿਤੇ ਸਾਨੂੰ ਪੁਖਤਾ ਮਤਲਬ ਆਪਾਂ ਨੂੰ ਹੁੰਦਾ ਨਾ ਵੀ ਯਾਰ ਪ- ਵੀ ਯਾਰ ਪਤਾ ਲੱਗ ਜੇ ਵੀ ਮੁੰਡੇ ਨੇ ਗਲਤੀ, ਉਹਦੀ ਕਸੂਰ ਹੈਗਾ ਵਾ, ਜਿਹੜੇ ਹਿਸਾਬ ਨਾਲ ਸੋਸ਼ਲ ਮੀਡੀਆ ਤੇ ਇਨਫੋਰਮੇਸ਼ਨ ਆ ਰਹੀ ਹੈ ਕਸੂਰ ਮੁੰਡੇ ਦਾ ਸਰਾਸਰ, ਤੇ ਮੈਂ ਕਹਿੰਦਾ ਉਹਦਾ ਫਿਰ ਜਿਉਣ ਦਾ ਹੱਕ ਵੀ ਨਹੀਂ ਬਣਦਾ ਦੁਨੀਆ ਦਾ।